ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ T V twenty APNA CHANNEL। ਤੁਹਾਨੂੰ ਦੱਸ ਦਈਏ ਕਿ ਭਾਰੀ ਬਰਸਾਤ ਕਾਰਨ ਭਾਖੜਾ ਡੈਮ ਨੈਣਾ ਦੇਵੀ ਰੋਡ ਤੇ ਵੱਡੀ ਲੈਂਡ ਸਲਾਈਡਿੰਗ ਹੋਈ ਹੈ ਤੇ ਇੱਕ ਘੰਟੇ ਤੱਕ ਇਹ ਰਸਤਾ ਜਾਮ ਰਿਹਾ। ਇਲਾਕੇ 'ਚ ਸਵੇਰ ਤੋਂ ਲਗਾਤਾਰ ਹੋ ਰਹੀ ਭਾਰੀ ਬਰਸਾਤ ਤੇ ਮੀਂਹ ਦੇ ਕਾਰਨ ਭਾਖੜਾ ਡੈਮ ਕੋਲ ਸਥਿਤ ਭਾਖੜਾ ਡੈਮ ਨੈਣਾ ਦੇਵੀ ਰੋਡ ਤੇ ਭਾਰੀ ਲੈਂਡਸਲਾਈਡ ਹੋਈ ਹੈ। ਇਸ ਲੈਂਡਸਲਾਈਡ ਕਾਰਨ ਰੋਡ ਦੇ ਦੋਵੇਂ ਪਾਸਿਆਂ ਤੇ ਟ੍ਰੈਫਿਕ ਪੂਰੀ ਤਰ੍ਹਾਂ ਠੱਪ ਹੋ ਗਿਆ ਅਤੇ ਇੱਕ ਘੰਟੇ ਤੱਕ ਆਵਾਜਾਈ ਮੁਕੰਮਲ ਰੂਪ ਵਿੱਚ ਰੁਕੀ ਰਹੀ। ਪ੍ਰਸ਼ਾਸਨ ਵੱਲੋਂ ਤੁਰੰਤ ਰਿਸਪਾਂਸ ਦਿੱਤਾ ਗਿਆ ਅਤੇ ਮਕੈਨੀਕਲ ਸਟਾਫ ਨੂੰ ਮੌਕੇ ਤੇ ਭੇਜ ਕੇ ਮਲਬਾ ਹਟਾਉਣ ਦੀ ਕਾਰਵਾਈ ਕੀਤੀ ਗਈ। ਕਾਫੀ ਮਿਹਨਤ ਤੋਂ ਬਾਅਦ ਰਸਤੇ ਨੂੰ ਆਵਾਜਾਈ ਲਈ ਮੁੜ ਖੋਲ੍ਹ ਦਿੱਤਾ ਗਿਆ। ਮੌਕੇ ਤੇ ਪੁੱਜੀਆਂ ਟੀਮਾਂ ਨੇ ਸੁਰੱਖਿਆ ਦੇ ਮੱਦੇਨਜ਼ਰ ਰੋਡ ਤੇ ਆਉਣ ਜਾਣ ਵਾਲੇ ਵਾਹਨਾਂ ਨੂੰ ਕਾਫੀ ਦੇਰ ਰੋਕ ਕੇ ਰੱਖਿਆ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਇਹ ਤਸਵੀਰ ਦੇਖ ਰਹੇ ਹੋ ਤੁਸੀਂ, ਇਹ ਵੱਖ-ਵੱਖ ਸਥਾਨਾਂ ਤੇ ਜਿਹੜੀ ਲੈਂਡ ਸਲਾਈਡਿੰਗ ਹੋਈ ਹੈ ਭਾਖੜਾ ਡੈਮ ਤੋਂ ਨੈਣਾ ਦੇਵੀ ਰੋਡ ਦੇ ਉੱਪਰ, ਇਹ ਉੱਥੋਂ ਦੀਆਂ ਤਸਵੀਰਾਂ ਨੇ। ਇਹ ਜਿੱਥੇ ਪੌਦੇ ਜਿਹੜੇ ਵੱਡੇ ਵੱਡੇ ਦਰਖਤ ਉਹ ਗਿਰੇ ਨੇ ਤੇ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਮਿੱਟੀ ਦੇ ਮਲਬੇ ਦੇ ਢੇਰ ਜਿਹੜੇ ਕਿਸ ਤਰ੍ਹਾਂ ਰਾਹਗੀਰ ਜਿਹੜੇ ਮੁਸ਼ਕਿਲ ਦੇ ਨਾਲ ਇਸ ਰਸਤੇ ਤੋਂ ਲੰਘ ਰਹੇ ਨੇ। ਤੇ ਲੈਂਡ ਸਲਾਈਡਿੰਗ ਦੇ ਵੱਖ-ਵੱਖ ਦ੍ਰਿਸ਼ ਤੁਹਾਡੇ ਨਾਲ ਤੁਹਾਡੀ ਫੋਨ ਦੀ ਸਕਰੀਨ ਤੇ ਅਸੀਂ ਸਾਂਝੇ ਕਰ ਰਹੇ ਹਾਂ। ਜੇਸੀਬੀ ਮਸ਼ੀਨ ਲੱਗੀ ਹੋਈ ਹੈ ਤਾਂ ਜੋ ਇਸ ਲੈਂਡ ਸਲਾਈਡਿੰਗ ਨੂੰ ਜਿਹੜਾ ਜਲਦ ਤੋਂ ਜਲਦ ਜੋ ਮਲਬਾ ਸੜਕ ਦੇ ਉੱਪਰ ਆਇਆ ਹੈ ਉਸ ਨੂੰ ਕਲੀਅਰ ਕੀਤਾ ਜਾਵੇ। ਲੋਕ ਜਿਹੜੇ ਭੱਜਦੇ ਹੋਏ ਤਾਂ ਜੋ ਫਟਾਫਟ ਰਸਤੇ ਤੋਂ ਨਿਕਲ ਜਾਣ ਜਿੱਥੇ ਲੈਂਡ ਸਲਾਈਡਿੰਗ ਹੋਈ। ਤੇ ਵੱਡੀ ਜੇਸੀਬੀ ਮਸ਼ੀਨ ਦੇ ਨਾਲ ਵੱਡੇ ਵੱਡੇ ਪੱਥਰ ਜਿਹੜੇ ਲੈਂਡ ਸਲਾਈਡਿੰਗ ਰਾਹੀਂ ਥੱਲੇ ਗਿਰੇ ਨੇ, ਉਹਨਾਂ ਨੂੰ ਚੱਕਣ ਦੀ ਜਿਹੜੀ ਕਵਾਇਦ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਡੇ ਕਿੱਡੇ ਜਿਹੜੇ ਪੱਥਰ ਨੇ ਇਸ ਲੈਂਡ ਸਲਾਈਡਿੰਗ ਦੇ ਵਿੱਚ ਗਿਰ ਕੇ ਰੋਡ ਦੇ ਉੱਪਰ ਆ ਗਏ। ਤੇ ਇੱਕ ਜਗ੍ਹਾ ਤੇ ਇੰਨੀ ਜ਼ਿਆਦਾ ਲੈਂਡ ਸਲਾਈਡਿੰਗ ਸੀ ਕਿ ਜਿਸ ਦੇ ਚਲਦਿਆਂ ਬਿਲਕੁਲ ਰਸਤਾ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਬੰਦ ਹੋ ਚੁੱਕਿਆ ਹੈ ਤੇ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਰਸਤੇ ਨੂੰ ਕਲੀਅਰ ਕੀਤਾ ਜਾਵੇ। ਤਕਰੀਬਨ ਇੱਕ ਘੰਟਾ ਜਿਹੜਾ ਇਸ ਲੈਂਡ ਸਲਾਈਡ ਦੇ ਨਾਲ ਰਸਤੇ ਦੇ ਉੱਪਰ ਜਿਹੜਾ ਜਾਮ ਲੱਗਿਆ ਰਿਹਾ ਤੇ ਦੋਨੋਂ ਪਾਸੇ ਦੀ ਜਿਹੜੀ ਆਵਾਜਾਈ ਹੈ ਉਹ ਬਿਲਕੁਲ ਬੰਦ ਰਹੀ। ਦੇਖੋ ਕਿਸ ਤਰੀਕੇ ਦੇ ਨਾਲ ਪਹਿਲਾਂ ਪੱਥਰਾਂ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਜਿਹੜਾ ਤੋੜਿਆ ਗਿਆ ਤੇ ਉਸ ਤੋਂ ਬਾਅਦ ਇਹਨਾਂ ਪੱਥਰਾਂ ਨੂੰ ਜੇਸੀਬੀ ਦੀ ਮਦਦ ਦੇ ਨਾਲ ਸਾਈਡ ਤੇ ਸੜਕ ਦੇ ਕਿਨਾਰਿਆਂ ਤੇ ਕੀਤਾ ਗਿਆ ਤੇ ਇਸ ਰਸਤੇ ਨੂੰ ਜਿਹੜਾ ਕਲੀਅਰ ਕੀਤਾ ਗਿਆ। ਸੋ ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਭਾਖੜੇ ਤੋਂ ਜਿਹੜਾ ਨੈਣਾ ਦੇਵੀ ਨੂੰ ਜਾਣ ਵਾਲਾ ਰਸਤਾ ਹੈ, ਉਸ ਰਸਤੇ ਦੇ ਉੱਪਰ ਬਹੁਤ ਸਾਰੀਆਂ ਥਾਵਾਂ ਤੇ ਜਿਹੜੀ ਲੈਂਡ ਸਲਾਈਡਿੰਗ ਹੋਈ ਤੇ ਇਹ ਮੇਜਰ ਲੈਂਡ ਸਲਾਈਡਿੰਗ ਜਿੱਥੇ ਬਹੁਤ ਵੱਡੇ ਵੱਡੇ ਪੱਥਰ ਜਿਹੜੇ ਗਿਰ ਗਏ, ਜਿਸ ਦੇ ਚੱਲਦਿਆਂ ਤਕਰੀਬਨ ਇੱਕ ਘੰਟਾ ਜਿਹੜਾ ਟ੍ਰੈਫਿਕ ਇਸ ਰੂਟ ਤੇ ਬੰਦ ਰਹੀ। ਪ੍ਰਸ਼ਾਸਨ ਇੱਕਦਮ ਹਰਕਤ ਦੇ ਵਿੱਚ ਆਇਆ ਤੇ ਪ੍ਰਸ਼ਾਸਨ ਵੱਲੋਂ ਜੇਸੀਬੀ ਤੇ ਮਦਦ ਤੇ ਹੋਰ ਮਸ਼ੀਨਰੀ ਦੀ ਮਦਦ ਦੇ ਨਾਲ ਇਹਨਾਂ ਪੱਥਰਾਂ ਨੂੰ ਜਿਹੜਾ ਉਹ ਸਾਈਡ ਤੇ ਕੀਤਾ ਗਿਆ ਤਾਂ ਜੋ ਲੋਕ ਜਿਹੜੇ ਰਾਹਗੀਰ ਨੇ ਇਸ ਰਸਤੇ ਤੋਂ ਲੰਘ ਸਕਦੇ ਨੇ। ਸੋ ਤਸਵੀਰ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹ ਤਸਵੀਰ ਭਾਖੜਾ ਤੋਂ ਨੈਣਾ ਦੇਵੀ ਜਾਣ ਵਾਲੇ ਰਸਤੇ ਦੀ ਤਸਵੀਰ ਹੈ, ਜਿੱਥੇ ਇੱਕਦਮ ਲੈਂਡ ਸਲਾਈਡਿੰਗ ਹੁੰਦੀ ਹੈ ਕਿਉਂਕਿ ਪੂਰੇ ਇਲਾਕੇ ਦੇ ਵਿੱਚ ਲਗਾਤਾਰ ਬਾਰਿਸ਼ ਸਵੇਰ ਤੋਂ ਹੋ ਰਹੀ ਸੀ, ਜਿਸ ਦੇ ਚੱਲਦਿਆਂ ਵੱਖ-ਵੱਖ ਸਥਾਨਾਂ ਤੇ ਲੈਂਡ ਸਲਾਈਡਿੰਗ ਹੋਈ ਤੇ ਮੇਜਰ ਲੈਂਡ ਸਲਾਈਡਿੰਗ ਜਿਹੜੀ ਇੱਥੇ ਹੋਈ ਹੈ, ਜਿਸ ਦੇ ਚੱਲਦਿਆਂ ਰਸਤਾ ਜਿਹੜਾ ਬੰਦ ਹੋ ਗਿਆ ਸੀ।